ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੇ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਅਸੀਂ ਤੁਹਾਡੇ ਵਾਸਤੇ ਜਿਹੜੀ ਵੀਡੀਓ ਲੈ ਕੇ ਆਏ ਹਾਂ, ਉਹ ਹੈ ਜੀ border area funny video comedy scene।
ਕਲਾ ਵਿੱਚ ਰੱਖੇ। Border area, New Punjabi funny video.
ਤੇ ਵੇਖਨੇ ਅੱਜ ਦੀ ਵੀਡੀਓ ਤੇ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੀ ਹੈ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਨੇ, ਫੌਰਨ ਤੋਂ ਕਰ ਲੈਣ ਸਾਡੇ ਚੈਨਲ ਨੂੰ ਤੇ
ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਕਰਿਓ ਪ੍ਰੈਸ ਤੇ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਿਓ ਜ਼ਿਆਦਾ ਤੋਂ ਜ਼ਿਆਦਾ।
ਜੀ, ਤੇ ਪਹਿਲੇ ਵੀਡੀਓ ਵੇਖ ਲੈਣੇ, ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੀ ਆ। ਤੇ ਚਲੋ ਜੀ, ਸਟਾਰਟ ਕਰੀਏ ਵੀਡੀਓ।
ਉਹ ਵੱਡਿਆ, ਪੁਲਿਸ ਆ ਗਈ ਓ।
ਤੇ ਮੈਂ ਕੀ ਕਰਾਂ, ਪੁਲਿਸ ਆ ਗਈ ਆ ਤੇ?
ਉਹ ਆਪਣਾ ਘਰ ਪੁੱਛਦੀ ਫਿਰਦੀ ਓ।
ਹਾਏ, ਤੇ ਕਰਤੀ ਹੋਣੀ ਕਿਸੇ ਨੇ ਟੋਟੀ। ਉਹ ਕਿਤੇ ਦੱਸ ਤੇ ਨਹੀਂ ਦਿੱਤਾ?
ਨਹੀਂ, ਮੈਂ ਪਾਇਆ ਹੋਰ ਗਲੀਏ।
ਚੰਗਾ ਕੀਤਾ ਈ ਉਹ। ਇਹਨੂੰ ਤੇ ਮੈਂ ਦੱਸਦਾ ਵਾਂ।
ਕਿਹਨੂੰ?
ਉਹ ਇਹਨੂੰ ਜਿਹਦੇ ਸਾਰੇ ਸਿਆਪੇ ਆ। ਇਹਨੂੰ ਮੈਂ ਕਈ ਵਾਰੀ ਟੋਕਿਆ ਕਿ ਇਹ ਕੰਮ ਨਾ ਕਰਿਆ ਕਰ, ਪਰ ਇਹ ਉਹ ਮਾੜਾ ਕਿ ਵੇਖ ਕਿੱਡਾ ਭਗਤੀ ਚ ਲੀਨ ਹੋਇਆ। ਰਾਤ ਨੂੰ ਡੱਫ ਲੈਂਦਾ ਤੇ ਐ ਵੇਲੇ ਭਗਤੀ ਤੇ ਬਹਿ ਜਾਂਦਾ ਵਾ। ਪਾਪਾ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਉਹ ਤੈਨੂੰ ਮੈਂ ਕਿੰਨੀ ਵਾਰੀ ਡੱਕਿਆ, ਨਾ ਕੰਮ ਕਰਿਆ ਕਰ।
ਕਿਹੜਾ ਕੰਮ ਨਾ ਕਰਿਆ ਕਰਾਂ ਓਏ?
ਓਏ ਆ ਕੱਢਣ ਕਢਾਉਣ ਵਾਲਾ। ਉਹ ਤੇਰੇ ਮਾਸੜ ਆ ਗਏ ਈ ਹੁਣ, ਘਰ ਪੁੱਛਦੇ ਫਿਰਦੇ ਕਿ ਦਾਰਾ ਸੌਂ ਦਾ ਘਰ ਕਿਹੜਾ ਵਾ।
ਤੇ ਫਿਰ ਕੀ ਹੋ ਗਿਆ? ਘਰ ਪੁੱਛਦੇ ਫਿਰਦੇ ਤੇ ਘਰ ਪਹਾੜਾਂ 'ਚ ਜਿਹੜਾ ਲੱਭਣਾ ਨੀ ਉਹਨਾਂ ਨੂੰ। ਆ ਲੈਂਦੇ, ਡਰੀ ਨਾ ਜਾਇਆ ਕਰੋ, ਕੋਈ ਗੱਲ ਨਹੀਂ ਏਡੀ।
ਉਹ ਤੁਲਸੀ, ਉਹ ਨਹੀਂ ਪੁਲਸੀ।
ਆਹ ਤੇ ਪੁਲਿਸ ਆ ਤੇ ਫਿਰ ਕੀ ਹੋ ਗਿਆ? ਪੁਲਿਸ ਵਾਲੇ ਬੰਦੇ ਹੀ ਆ, ਕੋਈ ਗੱਲ ਨਹੀਂ, ਡਰੋ ਨਾ।
ਉਹ ਭਰਾਵਾ ਸਾਂਭ ਲਾ ਆਪਣੇ ਭਾਂਡੇ ਭੁੰਡੇ, ਫੜਿਆ ਗਿਆ ਤੇ ਤੂੰ ਹੋ ਜਾਣਾ, ਅਸੀਂ ਨਹੀਂ ਜਾਣਾ। ਅਸੀਂ ਕਹਿਣਾ ਅਸੀਂ ਤੇ ਇਹਦੇ ਮੁੰਡੇ ਹੀ ਨਹੀਂ ਆ, ਅਸੀਂ ਤਾਂ ਉਦਾਂ ਹੀ ਕੰਮ
ਉਹ ਕੋਈ ਨਹੀਂ, ਚੱਲ ਜੂੰਗਾ ਮੈਂ ਆਪੇ। ਜਾਓ ਭਾਜੋ ਤੁਸੀਂ, ਵੇਖ ਲੈਣਾ ਮੈਂ ਕਿਹੜਾ ਆਉਂਦਾ ਵਾ।
ਹੂੰ
ਐਡਾ ਤੁਸੀਂ ਡਰਨ ਦਾ, ਪੁਲਿਸ ਖਾਊ ਆ। ਜਾਓ ਤੁਸੀਂ, ਮੈਂ ਵੇਖ ਲੂੰਗਾ ਆਪੇ।
ਚੱਲ ਵੇਖਦਾ ਰਹਿ ਕੇ ਫਿਰ।
ਹੁੰਦੀ ਤੇ ਹੋਊ ਹੀ ਆ। ਪੁਲਿਸ ਸੱਚੀ ਆ ਗਈ। ਦਾਰਾ ਸਿਆ ਤਗੜਾ ਹੋਣ ਨਾ ਤੇ ਤਗੜਾ ਰੱਖ ਲੈ, ਹੁਣ ਤੂੰ ਵੀ ਤਗੜਾ ਹੋ। ਭਾਂਡੇ ਸਾਂਭਦੀ ਸੱਚੀ ਨਾ ਆ ਜਾਣ ਕਿਤੇ।
ਉਹ ਮੇਜਰ ਸਿਆਂ, ਚੰਗਾ ਪਿੰਡ ਆ ਯਾਰ, ਇੱਥੇ ਤੇ ਕੋਈ ਨਾਂ ਦੱਸ ਕੇ ਨਹੀਂ ਰਾਜੀ।
ਕੋਈ ਨਹੀਂ ਜਨਾਬ, ਉਹ ਖਲੋਤਾ ਮੁੰਡਾ, ਇਹਨੂੰ ਪੁੱਛਦੇ ਆ।
ਚੱਲ ਪੁੱਛ ਇਹਨੂੰ ਫਿਰ।
ਉਹ ਇੱਧਰ ਆ ਓਏ, ਗੱਲ ਸੁਣ। ਉਹ ਦਾਰਾ ਸਿੰਘ ਦਾ ਘਰ ਕਿਹੜਾ ਇੱਥੇ?
ਭਾਜੀ ਮੈਨੂੰ ਕੀ ਪਤਾ, ਮੈਂ ਤੇ ਗੁੰਗਾ ਵਾਂ।
ਉਹ ਕੋਈ ਨਹੀਂ, ਦੱਸਦੇ ਦੱਸਦੇ ਅਸੀਂ ਵੀ ਬੋਲੇ ਹੀ ਆ।
ਉਹ ਤੂੰ ਮੈਨੂੰ ਜਾਣਦਾ ਨਹੀਂ ਆ? ਮੱਖਣ ਸਿੰਘ ਥਾਣੇਦਾਰ ਨਾਮ ਆ ਮੇਰਾ। ਮੈਂ ਤਾਂ ਗੂੰਗੇ ਬੋਲਣ ਲਾਤੇ ਆ, ਕਰੀਆ ਤੈਨੂੰ ਯਾਰਾ ਸਿੱਧਾ।
ਉਹ ਨਹੀਂ ਨਹੀਂ ਭਾਜੀ, ਗੱਲ ਦੱਸਣ ਦੀ ਨਹੀਂ ਆ। ਅਸਲ 'ਚ ਨਾ ਸਾਡੇ ਪਿੰਡ ਟੋਟਾਂ ਨੂੰ ਗਾਲ ਬੜੀ ਫੇਰਦੇ ਆ। ਮੇਰੇ ਤੇ ਅੱਗੇ ਬੜੇ ਨਾਮ ਆ, ਇਹ ਨਾ ਹੋਵੇ ਮੈਨੂੰ ਟੋਟ ਟੋਟ ਕਹਿ ਕੇ ਛੇੜਨ ਡਹਿ ਪੈਣ। ਤੁਸੀਂ ਨਾ ਕਿਸੇ ਹੋਰ ਨੂੰ ਪੁੱਛ ਲਓ, ਮੈਨੂੰ ਨਾ ਕਾਹਲੀ ਆ ਥੋੜੀ ਕਿਤੇ।
ਚੰਗਾ ਬੰਦਾ ਯਾਰ, ਗੱਲ ਵੀ ਨਹੀਂ ਸੁਣ ਕੇ ਗਿਆ।
ਕੋਈ ਨਹੀਂ ਜਨਾਬ, ਅੱਗੇ ਪੁੱਛ ਲੈਨੇ ਕਿਸੇ ਨੂੰ।
ਚਲੋ ਫਿਰ। ਲੈ ਮੇਜਰ ਸਿੰਘ, ਘਰ ਤੇ ਇਹੋ ਹੀ, ਆਪਾਂ ਐਵੇਂ ਘੁੰਮਣ ਘੇਰੀਆਂ ਖਾਣ ਡਏ।
ਹਾਏ, ਆ ਤੇ ਇੱਧਰ ਹੀ ਤੁਰੇ ਆਉਂਦੇ ਆ, ਲੱਗਦਾ ਫੁੰਮਣਾ ਕਿਸੇ ਦਾ ਬੇੜਾ ਬਹਿ ਗਿਆ ਈ। ਉਹ ਪਾਪਾ ਲੁਕ ਜਾ ਕਿਸੇ ਪਾਸੇ, ਆ ਗਈ ਉਹ। ਤੂੰ ਵੀ ਲੁਕ ਜਾ ਕਿਸੇ ਪਾਸੇ, ਕਿੱਥੇ ਲੁਕਾਂ? ਠੀਕ ਹੀ ਲੁਕ ਜਾ।
ਉਹ ਸਾਹਿਬ ਬਹਾਦਰ ਆ ਗਈ।
ਓਏ, ਤੂੰ ਕੀ ਕਰਨ ਡਿਆ ਖੁਰਲੀ 'ਚ? ਤੂੰ ਘਰੇ ਵੱਖਰਾ ਹੀ ਮੋਰਚਾ ਬਣਾ ਕੇ ਬੈਠਾ।
ਭਾਜੀ, ਮੈਂ ਤੇ ਡੰਗਰਾਂ ਦੇ ਚਿੱਚੜ ਜੇ ਲਾਉਣ ਡਿਆ।
ਤੇ ਡੰਗਰ ਕਿੱਥੇ ਆ?
ਭਾਜੀ, ਚਿੱਚੜ ਵੀ ਕਿੱਥੇ ਆ?
ਪੰਜਾਬ ਪੁਲਿਸ ਨਾਲ ਮਸਕਰੀਆਂ ਕਰਦਾ।
ਨਹੀਂ ਨਹੀਂ ਭਾਜੀ, ਉਹ ਮੈਂ ਤੇ ਡੰਗਰਾਂ ਨੂੰ ਪੱਠੇ ਜੇ ਪਾਉਣ ਡਿਆ।
ਦਾਰਾ ਸਿੰਘ ਕਿੱਥੇ ਆ?
ਭਾਜੀ, ਉਹ ਸਵਰਗਾਂ 'ਚ।
ਉਹ ਮੈਂ ਫਿਲਮਾਂ ਵਾਲੇ ਦਾਰਾ ਸਿੰਘ ਨਹੀਂ ਪੁੱਛੇ, ਤੇਰੇ ਭਾਪੇ ਦਾ ਨਾਂ ਪੁੱਛਣ ਡਿਆ ਵਾਂ।
ਉਹ ਪਾਪੇ ਦਾ ਨਾਂ ਦਾਰਾ ਸਿੰਘ ਆ।
ਤੇ ਤੈਨੂੰ ਨਹੀਂ ਪਤਾ?
ਭਾਜੀ, ਅਸੀਂ ਤੇ ਜਿਉਂ ਜੰਮੇ ਪਾਪਾ ਪਾਪਾ ਹੀ ਕਹਿੰਦੇ ਆ, ਨਾ ਕਦੀ ਲਿਆ ਨਹੀਂ ਆ।
ਕੋਈ ਨਹੀਂ, ਅੱਜ ਤੈਨੂੰ ਕਰਾਉਣਾ ਚੇਤੇ ਸਾਰੇ ਟੱਬਰ ਦੇ ਨਾਂ। ਬਾਹਰ ਤੈਨੂੰ ਪੁੱਛਿਆ ਕਿਤੇ ਕਹਿਣਾ ਮੈਨੂੰ ਪਤਾ ਹੀ ਨਹੀਂ, ਮੈਂ ਗੂੰਗਾ। ਅੱਜ ਪੁੱਤ ਤੇਰੇ ਤੋੜਦਾ ਤਨਵੇ।
ਪਾਪਾ।
ਲੈ ਵੀ ਦਾਰਾ ਸਿਆਂ ਆ ਗਈ। ਓਏ ਆ ਜਾਓ ਸਾਹਿਬ ਬਹਾਦਰ, ਆ ਜਾਓ। ਜਾਓ ਨਿੱਕਿਆ, ਕੁਰਸੀਆਂ ਕਰਸੀਆਂ ਡਾਹ ਜਾ ਕੇ। ਹਾਂਜੀ ਸਾਹਿਬ ਬਹਾਦਰ।
ਉਹ ਬਜ਼ੁਰਗਾ, ਦਾਰਾ ਸਿੰਘ ਤੇਰਾ ਨਾਂ ਹੀ ਆ?
ਹਾਂਜੀ ਸਾਹਿਬ, ਦਾਰਾ ਸਿੰਘ ਤੇ ਮੇਰਾ ਨਾਂ ਹੀ ਆ, ਪਰ ਜੋ ਵੀ ਕਿਸੇ ਨੇ ਤੁਹਾਨੂੰ ਦੱਸਿਆ ਨਾ ਮੇਰੇ ਬਾਰੇ, ਸਭ ਕੁਝ ਗਲਤ ਦੱਸਿਆ ਜੇ, ਮੈਂ ਬੰਦਾ ਨਹੀਂ ਜੇ ਇਦਾਂ ਦਾ।
ਤੂੰ ਬਹਿ, ਤੈਨੂੰ ਦੱਸਦੇ ਆ।
ਬੈਠੋ ਬੈਠੋ ਜਨਾਬ, ਬੈਠੋ, ਲਾ ਕੁਰਸੀਆਂ ਲਾ ਭਾਜੀ, ਹੁਣ ਪਾਣੀ ਪੂਣੀ ਪਿਆਓ ਜਰਾ। ਜਨਾਬ, ਸਾਡੇ ਪਿੰਡ ਦਾ ਲੋਕਾਂ ਨੂੰ ਉਦਾਂ ਟੌਟੀ ਕਰਨ ਦੀ ਆਦਤ ਆ, ਤੁਹਾਨੂੰ ਕੋਈ ਜਾ ਕੇ ਦੱਸ ਆਇਆ, ਇਹ ਇਦਾਂ ਦੇ ਬੰਦੇ ਨਹੀਂ ਜਿਹੀ ਹੈਗੇ।
ਓਏ ਉਹ ਬਹਿ ਕੇ ਸੁਣੋ ਗੱਲ, ਪਾਣੀ ਪੂਣੀ ਪੀਓ, ਘਬਰਾਉਣ ਵਾਲੀ ਗੱਲ ਨਹੀਂ ਆ ਕੋਈ।
ਘਬਰਾਉਣ ਵਾਲੀ ਕੋਈ ਗੱਲ ਨਹੀਂ ਪਾਪਾ।
ਇਹ ਤੇਰਾ
ਗਲਤੀ ਹੈ।
ਇਹਨੇ ਬਹੁਤ ਸਤਾਇਆ ਸਾਨੂੰ, ਇਹ ਨਾਂ ਨਹੀਂ ਦੱਸਦਾ।
ਕੀ ਕਿਹਾ ਸੀ ਓਏ ਸਾਹਿਬ ਉਹਨਾਂ ਨੂੰ?
ਇਹ ਤੇ ਭਾਜੀ ਹੁਣੀ ਮੈਨੂੰ ਨਾ ਪੁੱਛਦੇ ਸੀ ਤੇ ਨਾ ਤੇ ਮੈਨੂੰ ਤੁਹਾਡਾ ਪਤਾ ਹੀ ਨਹੀਂ।
ਸ਼ਨਾਖਤੀ ਕਾਰਡ ਰੱਖਿਆ ਕਰ ਕੋਲ ਜੇਬ 'ਚ, ਨਾਂ ਦਾ ਨਹੀਂ ਪਤਾ। ਨਾਂ ਗਾੜੀ ਕਿਤੇ ਮੇਰਾ ਹੈਗਾ ਵਾ ਮਾਈਕਲ ਜੈਕਸਨ ਵੀ ਤੈਨੂੰ ਲੈਣਾ ਨਹੀਂ ਆਉਂਦਾ।
ਜਨਾਬ, ਇਹ ਮੈਨੂੰ ਕੁਛ ਜ਼ਿਆਦਾ ਡਰੇ ਡਰੇ ਲੱਗਣ ਡੇ, ਗੱਲ ਕੋਈ ਹੋਰ ਜੇ।
ਉਹ ਨਹੀਂ, ਪਿੰਡਾਂ ਵਾਲੇ ਬੰਦੇ ਪੁਲਿਸ ਨੂੰ ਵੇਖ ਕੇ ਵੈਸੇ ਡਰ ਜਾਂਦੇ ਆ। ਬਾਕੀ ਪੁੱਛਦੇ ਆ ਆਪਾਂ ਇਹਨਾਂ ਨੂੰ।
ਉਹ ਨਹੀਂ ਨਹੀਂ ਸਾਹਿਬ ਬਹਾਦਰ, ਡਰੇ ਨਹੀਂ ਅਸੀਂ, ਸਾਡੇ ਮੂੰਹ ਹੀ ਇਦਾਂ ਦੇ ਆ।
ਆਹ ਵੇਖੋ, ਅਸੀਂ ਡਰੇ ਥੋੜਾ ਵਾ।
ਹੈ ਵੇਖੋ, ਅਸੀਂ ਡਰੇ ਆ ਕਿਤੇ?
ਆਹ ਵੇਖੋ,
ਹੈ ਸਹੀ ਆ ਬਿਲਕੁਲ।
ਅਸੀਂ ਡਰੇ ਥੋੜਾ ਵਾ ਭਾਜੀ।
ਉਹ ਬਜ਼ੁਰਗੋ, ਕੋਈ ਪਿੰਡ ਦਾ ਮੋਹਤਬਾਰ ਬੰਦਾ ਸੱਦੋ ਜਿਹੜਾ ਤੁਹਾਡੀ ਗਵਾਹੀ ਗੂਹੀ ਪਾ ਦੇ।
ਪੇਸ਼ ਹੈ ਨਈ ਲਿਪਟਨ ਯੈਲੋ।
ਵੀਹਾਂ ਵੀਹਾਂ ਤੋਂ ਸਾਰਿਆਂ ਨਾਲ ਵਿਗੜੀ ਆ ਤੇ ਗਵਾਹੀ ਆਪਣੀ ਕਿੰਨੇ ਪਾਉਣੀ ਆ?
ਓਏ ਪਾ ਦਿੰਦੇ ਹੁੰਦੇ ਗਵਾਹੀ, ਪਿੰਡ ਦੇ ਬੰਦੇ ਕਰ ਦਿੰਦੇ ਹੁੰਦੇ। ਉਹ ਜਾ ਨਿੱਕਿਆ, ਸਰਪੰਚ ਨੂੰ ਲਿਆ ਸੱਦ ਕੇ, ਕਹਿੰਦਾ ਸੀ ਲੋੜ ਪਈ ਤੇ ਮੈਨੂੰ ਸੱਦਿਓ।
ਹਾਂ, ਜਾਂ ਭਾਜੀ ਉਹਨਾਂ ਨੂੰ ਲਿਆ।
ਉਹਨੂੰ ਕਹ ਪੈ ਗਈ ਲੋੜ ਤੇਰੀ। ਵੈਸੇ ਸਾਹਿਬ ਬਹਾਦਰ, ਤੁਹਾਨੂੰ ਬਲਕਾਰ ਨੇ ਨਹੀਂ ਘੱਲਿਆ?
ਬਲਕਾਰ
ਉਹ ਸਾਨੂੰ ਬਲਕਾਰ ਨੇ ਨਹੀਂ, ਸਰਕਾਰ ਨੇ ਘੱਲਿਆ ਵਾ।
ਕੀ ਆਂਦੀ ਸੀ ਸਰਕਾਰ?
ਦੱਸ ਦਿਆਂ ਤੁਹਾਨੂੰ ਹੁਣੇ ਕੀ ਆਂਦੀ ਸੀ ਸਰਕਾਰ।
ਵੈਸੇ ਜਨਾਬ, ਤੁਸੀਂ ਆਪ ਨਾ ਨਾ ਆਉਂਦੇ ਤੇ ਅਸੀਂ ਇੱਕ ਦੋ ਦਿਨਾਂ ਤੱਕ ਥਾਣੇ ਆਉਣ ਹੀ ਵਾਲੇ ਆ।
ਤੇ ਤੁਸੀਂ ਥਾਣੇ ਆਣ ਕੇ ਕੀ ਕਰਨਾ ਸੀ?
ਜਨਾਬ, ਬਸ ਭੁੱਲਾਂ ਚੁੱਕਾਂ ਹੀ ਬਖਸ਼ਾਉਣ ਆਉਣੀਆਂ ਸੀ।
ਭੁੱਲਾਂ ਚੁੱਕਾਂ ਬਖਸ਼ਾਉਣ ਹੋਣੀਆਂ, ਤੁਸੀਂ ਕਿਹੜੀਆਂ ਏਡੀਆਂ ਵੱਡੀਆਂ ਗਲਤੀਆਂ ਕੀਤੀਆਂ ਵਾ?
ਉਹ ਨਹੀਂ ਭਾਜੀ, ਗਲਤੀਆਂ ਨਹੀਂ, ਪਾਪਾ ਜੀ ਕਹਣਾ ਖੋਤੀ ਮਰ ਗਈ।
ਮਾਂ ਭਾਈ ਨੇ ਕਿੱਦਾਂ ਖੋਤੀ ਮਾਰਤੀ?
ਭਾਜੀ, 10 ਡੰਗਰਾਂ ਦੇ ਉੱਤੇ ਕੱਲੀ ਦੇ ਪੱਠੇ ਢੋਂਦਾ ਸੀ ਤੇ ਉਹਨੂੰ ਤੀਲਾ ਨਹੀਂ ਪਾਉਂਦਾ, ਅਗਲੀ ਗੁੱਸੇ ਦੀ ਮਾਰੀ ਮਾਰੀ ਗਈ।
ਜਨਾਬ, ਖੋਤੀ ਮਾਰਤੀ, ਇਹ ਮੈਨੂੰ ਬੰਦੇ ਸਹੀ ਨਹੀਂ ਜੇ ਲੱਗਣ ਡੇ।
ਓਏ ਜਨਾਬ, ਐਵੇਂ ਚਵਲਾਂ ਮਾਰਨ ਡਿਆ ਜੇ।
ਖੋਤੀ ਦੀ ਆਈ, ਖੋਤੀ ਮਰ ਗਈ, ਤੁਸੀਂ ਮਿੱਟੀ ਪਾਓ ਹੁਣ ਖੋਤੀ ਵਾਲੀ ਗੱਲ ਤੇ।
ਓਏ ਚੱਲ ਕੋਈ ਗੱਲ ਨਹੀਂ, ਜੰਮ ਜੰਮ ਆਓ, ਥਾਣੇ ਤੁਹਾਡੇ ਵਾਸਤੇ ਬਣੇ ਆ। ਅਸੀਂ ਤੇ ਬਾਹਰ ਲਿਖਿਆ ਜੀ ਆਇਆਂ ਨੂੰ।
ਭਾਜੀ, ਮੈਂ ਤਾਂ ਸੁਣਿਆ ਤੁਸੀਂ ਪਟੇ ਤੇ ਇਹ ਲਿਖਿਆ ਕਿ ਆਨ ਮਿਲੋ ਸੱਜਣਾ।
ਇਹ ਗੱਲਾਂ ਸੱਚੀਆਂ ਵਾ, ਪਰ ਉਹ ਜਿਹੜਾ ਲਿਖਿਆ ਨਾ, ਉਹ ਚੋਰਾਂ ਠੱਗਾਂ ਵਾਸਤੇ ਲਿਖਿਆ ਵਾ, ਬੇਈਮਾਨਾਂ ਵਾਸਤੇ ਲਿਖਿਆ ਵਾ। ਉਹ ਪੁਲਿਸ ਤੋਂ ਡਰਨ ਦੀ ਲੋੜ ਨਹੀਂ ਆ, ਉਹ ਪੁਲਿਸ ਆਮ ਲੋਕਾਂ ਦੀ ਮਦਦ ਵਾਸਤੇ ਬਣੀ ਆ। ਔਰ ਨਾਲੇ ਪੁਲਿਸ ਹਾਊ ਥੋੜੀ ਆ ਜਿਹੜੀ ਤੁਹਾਨੂੰ ਖਾ ਜੂਗੀ। ਐਵੇਂ ਡਰੀ ਜਾਂਦੇ ਓਏ, ਅਸੀਂ ਵੀ ਤੁਹਾਡੇ ਭੈਣ ਭਰਾ ਹੀ ਆ।
ਵੇਖ ਲਾ, ਕਹਿੰਦੇ ਡਰਨ ਦੀ ਲੋੜ ਨਹੀਂ।
ਪਾਪਾ, ਮੈਂ ਜੂਸ ਪੀਣਾ ਵਾ।
ਮੈਂ ਤੈਨੂੰ ਕਿੱਥੋਂ ਪਿਆਵਾਂ ਜੂਸ?
ਪਾਪਾ ਹੋਵੇ ਭਾਜੀ, ਅੱਜ ਜੂਸ ਨਿਕਲਦਾ ਨਾ।
ਪਿਆਵਾਂ ਤੈਨੂੰ ਜੂਸ? ਜੂਸ ਤੇ ਨਿਕਲਦਾ ਨਹੀਂ, ਇਹ ਨਾ ਵੀ ਤੇਰਾ ਜਲੂਸ ਨਿਕਲ ਜੇ। ਅੱਗੇ ਬੜਾ ਤਾਇਆ ਤੂੰ।
ਓਏ ਓਏ, ਆ ਹੀ ਗਿਆ ਸਰਪੰਚ ਵੀ।
ਆ ਗਏ ਭਾਜੀ ਨੇ।
ਆ ਗਏ ਜਨਾਬ, ਆ ਗਏ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ ਜੀ।
ਆਜੋ ਆਜੋ ਸਰਪੰਚ ਸਾਹਿਬ, ਇੱਧਰ ਆਜੋ।
ਕਿੱਧਰ ਆਉਣੇ ਹੋਏ?
ਓਏ ਆਉਣੇ ਆਉਣੇ ਕਿੱਧਰ ਹੋਣੇ ਆ? ਤੁਸੀਂ ਸਰਪੰਚ ਦੇ ਪਿੰਡ ਦੇ?
ਹਾਂਜੀ ਹਾਂਜੀ, ਆਪ ਹੀ ਆ।
ਤੇ ਇਹਨਾਂ ਦੀ ਗਵਾਹੀ ਤੁਸੀਂ ਪਾਉਣੀ ਆ?
ਵੈਸੇ ਸਾਹਿਬ ਜੀ, ਪਾਉਣ ਨੂੰ ਤਾਂ ਜੀ ਨਹੀਂ ਕਰਦਾ, ਪਰ ਕੀ ਕਰੀਏ, ਪਾਉਣੀ ਪੈਣੀ ਆ, ਵੋਟਾਂ ਦੇ ਦਿਨ ਨੇੜੇ ਆ। ਬੜਾ ਇਹਨਾਂ ਨੂੰ ਸਮਝਾਇਆ ਕਿ ਇਹ ਕੰਮ ਨਾ ਕਰੋ, ਨਾ ਕਰੋ, ਪਰ ਇਹ ਨਹੀਂ ਟਲਦੇ।
ਕਿਹੜੇ ਕੰਮ ਕਰਦੇ ਸੀ ਇਹ?
ਓਏ ਜਨਾਬ, ਓਏ ਖੋਤੀ ਵਾਲੀ ਗੱਲ, ਸਰਪੰਚਾ ਤੂੰ ਵੀ ਛੱਡ ਇਹ ਗੱਲ ਨੂੰ ਹੈ।
ਓਏ ਜਿਹੜੀ ਮਾਰੀ ਗਈ ਉਹਨੂੰ ਛੱਡ ਦੋ, ਤੁਸੀਂ ਤੇ ਮਰੀ ਦਾ ਹੀ ਜਲੂਸ ਕੱਢਣ ਡਏ ਜੇ।
ਛੱਡ
ਜਨਾਬ, ਤੁਹਾਨੂੰ ਨਹੀਂ ਪਤਾ, ਮੈਨੂੰ ਤਾਂ ਪਹਿਲਾਂ ਬੜਾ ਗੁੱਸਾ ਇਹਨਾਂ ਤੇ, ਇਹਨਾਂ ਮੇਰੀ ਲਾਟਰੀ ਮੋੜਤੀ।
ਤੇ ਚੱਲ ਸਰਪੰਚਾ, ਹੁਣ ਕਿਹੜਾ ਗਾੜੀ ਵੋਟਾਂ ਨਹੀਂ ਆਉਣੀਆਂ? ਵੋਟਾਂ ਲੈਣੀਆਂ ਕਿ ਨਹੀਂ ਲੈਣੀਆਂ?
ਆ ਵੋਟਾਂ ਦੇ ਸਿਆਪੇ ਨੂੰ ਤੇ ਆਇਆ ਵਾਂ। ਚਲੋ ਕੋਈ ਨਹੀਂ, ਗਵਾਹੀ ਕਿੱਥੇ ਪਾਉਣੀ ਆ, ਪਾ ਦਿੰਦੇ ਆਪਾਂ।
ਆਹ ਬਸ ਆ ਗਵਾਹੀ ਵਾਲਾ ਕੰਮ ਕਰ।
ਆਹ
ਤੂੰ ਹੋਰ
ਇਹ ਨਵੇੜ ਦੋ
ਕੋਈ ਨਹੀਂ, ਹੁਣ
ਦੱਸਣ ਹੈ।
ਸਾਡਾ।
ਪਾਉਣੀ ਪੈਣੀ ਆ, ਕੀ ਕਰੀਏ।
ਹਾਂ ਬਈ ਬਜ਼ੁਰਗਾ, ਨਾਂ ਕੀ ਤੇਰਾ?
ਜਨਾਬ, ਮੇਰਾ ਨਾਂ ਦਾਰਾ ਸਿੰਘ।
ਦਾਰਾ ਸਿੰਘ। ਪੱਗ ਤੇ ਯਮਲੇ ਵਾਲੀ ਬੱਧੀ ਆ ਤੇ ਨਾਂ ਦਾਰਾ ਸਿੰਘ।
ਜਨਾਬ, ਉਹ ਘਰਦਿਆਂ ਰੱਖਿਆ ਨਾ, ਕਿਹੜਾ ਮੈਂ ਆਪ ਰੱਖਿਆ।
ਪਲੇਸ ਆਫ ਬਰਥ ਕੀ ਆ?
Place of birth.
ਉਹ ਜੰਮਿਆ ਕਿੱਥੇ ਆ?
ਜਨਾਬ, ਮੈਂ ਵਿਹੜੇ 'ਚ ਹੀ ਜੰਮਿਆ।
ਵਿਹੜੇ 'ਚ ਜੰਮਿਆ।
ਉਹ ਜਨਾਬ, ਦਾਦੀ ਸਾਡੀ ਵਿਹੜੇ 'ਚ ਪੋਚਾ ਫੇਰਨ ਡਈ ਸੀ, ਉਧਰ ਵਧਾਈਆਂ ਬਣ ਗਈਆਂ।
ਓਏ ਮੈਂ ਪੁੱਛਣ ਡਿਆ ਪਿੰਡ ਪਿੰਡ ਜੰਮਿਆ ਕਿ ਸ਼ਹਿਰ ਜੰਮਿਆ ਵਾ?
ਤੇ ਜਨਾਬ, ਪਿੰਡ ਹੀ ਜੰਮਣਾ ਸੀ, ਜਦੋਂ ਪਿੰਡ ਰਹਿੰਦੇ ਆ ਤੇ ਪਿੰਡ 'ਚ ਹੀ ਜੰਮੇ ਆ।
ਹਾਂ।
ਕਿੰਨੀਆਂ ਪੜਿਆ ਵਾ?
ਉਹ ਜਨਾਬ, ਇਹ ਤੇ ਕਦੀ ਸਕੂਲ ਦੇ ਗਾੜੀਆਂ ਨਹੀਂ ਲੰਘਿਆ, ਇਹਨੇ ਕੀ ਪੜਨਾ ਵਾ, ਆਂਡਾ ਹੀ ਲਿਖੋ।
ਨਹੀਂ ਨਹੀਂ ਜਨਾਬ, ਆਂਡਾ ਨਾ ਲਿਖੋ, ਤੁਸੀਂ ਲਿਖੋ ਅਨਪੜ੍ਹ।
ਓਏ ਉਹ ਦੱਸਣ ਦੀ ਲੋੜ ਨਹੀਂ ਆ, ਦਿਖ ਨਹੀਂ ਡਿਆ ਵਾ। ਹਾਂ, ਉਮਰ ਕਿੰਨੀ ਤੇਰੀ?
ਉਮਰ ਜਨਾਬ ਪਤਾ ਨਹੀਂ ਆ ਮੈਨੂੰ ਪੱਕਾ, ਪਰ ਕਹਿੰਦੇ ਪੁਲ ਬਣਦਾ ਸੀ ਨਹਿਰ ਵਾਲਾ ਉਦੋਂ।
ਤੇ ਹੁਣ ਮੈਂ ਨਹਿਰ ਤੇ ਜਾ ਕੇ ਪੁੱਲ ਨੂੰ ਉਮਰ ਪੁੱਛ ਗਿਆ ਵਾਂ।
ਜਨਾਬ, ਲੈ ਲਓ 70 75 ਹੋਣੀ ਹੈ।
ਯਾਦ ਕੀ ਤੇਰੀ?
ਜਾਤ।
ਉਹ ਕੌਮ ਕਿਹੜੀ ਤੁਹਾਡੀ?
ਕੌਮ ਉਹੀ www.com।
ਕਿਹੜੀ?
ਉਹ ਬੰਦਿਆਂ ਨੂੰ ਦੱਸ।
ਜਨਾਬ, ਤੁਸੀਂ ਆਪੇ ਬੁੱਝ ਲਓ।
ਬੁੱਝਣ ਨੂੰ ਤੁਸੀਂ ਮੇਰੇ ਨਾਲ ਕਰੋੜਪਤੀ ਖੇਡਣ ਡਏ ਜੇ?
ਬਜ਼ੁਰਗੋ, ਤੁਸੀਂ ਦੱਸੋ।
ਜਨਾਬ, ਸਾਨੂੰ ਤੇ ਘਰਦਿਆਂ ਕੋਲ ਦੱਸਿਆ ਹੀ ਨਹੀਂ। ਉਹ ਸਾਨੂੰ ਕਹਿੰਦੇ ਰਿਹਾ ਵੀ ਬਸ ਬੰਦਾ ਤੇ ਬੰਦਾ ਹੀ ਆ। ਜਾਤ ਤੇ ਕੁੱਤਿਆਂ ਦੀ, ਬਿੱਲੀਆਂ ਦੀ ਇਹ ਜਾਤ ਹੁੰਦੀ ਆ। ਬੰਦੇ ਦੀ ਕਿਹੜੀ ਜਾਤ ਹੁੰਦੀ ਹੈ? ਬੰਦੇ ਦੀ ਕਿਸਮ ਹੁੰਦੀ ਜੇ, ਚੰਗੀ ਕਿਸਮ ਦਾ ਬੰਦਾ ਤੇ ਗੰਦੀ ਕਿਸਮ ਦਾ ਬੰਦਾ। ਚੰਗੇ ਬੰਦੇ ਚੰਗੇ ਕੰਮ ਕਰਦੇ ਆ ਤੇ ਮਾੜੇ ਬੰਦੇ ਜਨਾਬ ਮਾੜੇ ਕੰਮ ਕਰਦੇ ਆ। ਜਾਤ ਜੂਤ ਵਾਲਾ ਤੇ ਕੋਈ ਰੌਲਾ ਹੀ ਨਹੀਂ ਆ, ਉਹ ਸਾਨੂੰ ਪਤਾ ਨਹੀਂ।
ਹੁਣ ਸਰਕਾਰ ਨੇ ਖਾਨਾ ਦਿੱਤਾ ਇੱਥੇ, ਸਾਨੂੰ ਭਰਨਾ ਤੇ ਪੈਣਾ ਹੀ ਆ।
ਓਏ ਸਰਪੰਚਾ, ਉਹ ਮੈਨੂੰ ਤਾਂ ਸਰਕਾਰ ਦੀ ਨਹੀਂ ਸਮਝ ਆਉਂਦੀ ਕਿ ਸਰਕਾਰ ਆ ਜਾਤੀਵਾਦ ਜਾਂ ਵਧਾਉਣਾ ਚਾਹੁੰਦੀ ਕਿ ਘਟਾਉਣਾ ਚਾਹੁੰਦੀ ਆ ਹੈ।
ਉਹ ਰੋਜ਼ ਲੋਕ ਇਹਨਾਂ ਚੀਜ਼ਾਂ ਦੇ ਸ਼ਿਕਾਰ ਹੋਣ ਡਏ। ਉਹ ਬੰਦੇ ਦੀ ਵੀ ਭਲਾ ਕੋਈ ਜਾਤ ਹੁੰਦੀ ਆ? ਉਹ ਬੰਦਾ ਤੇ ਬੰਦਾ ਹੀ ਆ ਨਾ।
ਵੈਸੇ ਦਾਰਾ ਸਿਆਂ, ਮੂੰਹ ਤੇਰਾ ਭਾਵੇਂ ਚੰਗਾ ਨਹੀਂ ਹੈ, ਪਰ ਗੱਲ ਬੜੀ ਚੰਗੀ ਕੀਤੀ ਆ ਤੂੰ। ਐਰ ਕੀ ਮੇਰਾ ਜੀ ਕਰਦਾ ਗਰਾਂਟਾਂ ਸਾਰੀਆਂ ਮੈਂ ਖਾ ਜਾਂ ਤੇ ਸਰਪੰਚੀ ਤੈਨੂੰ ਦੇਣਾ।
ਓਏ ਰੱਖ ਭਰਾਵਾ ਸਰਪੰਚੀ, ਇਹ ਨਹੀਂ ਇਹੋ ਜਿਹੀ ਸਰਪੰਚੀ ਅਸੀਂ ਕਰਨੀ।
ਉਹ ਮੇਜਰ ਸਾਹਿਬ, ਇਹਨਾਂ ਨੂੰ ਸਮਝਾ ਕੁਝ ਯਾਰ।
ਉਹ ਬਜ਼ੁਰਗੋ, ਇਹ ਦੱਸੋ ਐਸਸੀ ਜੇ ਕਿ ਬੀਸੀ ਜੇ ਕਿ ਜਨਰਲ ਜੇ?
ਓਏ ਜਨਾਬ, ਏਸੀ ਦੇ ਸਾਡੇ ਘਰ ਹੈ ਨਹੀਂ ਆ, ਕੂਲਰ ਲਿਖ ਲਓ ਤੁਸੀਂ।
ਕੋਈ ਨਹੀਂ ਜਨਾਬ, ਬਾਹਰੋਂ ਕਿਸੇ ਨੂੰ ਪੁੱਛ ਲਾਂਗੇ।
ਚੱਲ ਠੀਕ ਹੈ ਯਾਰ।
ਜਨਾਬ, ਇੰਨੀ ਪੂਣ ਛਾਣ ਕਰਨ ਡਿਆ ਜੇ, ਭਾਪੇ ਨੇ ਕਿਹੜਾ ਬੈਂਕ ਲੁੱਟ ਲਈ ਆ?
ਉਹ ਠੰਡ ਰੱਖ, ਦੱਸਦੇ ਆ।
ਉਹ ਨਿੱਕੀਆਂ ਮੋਟੀਆਂ ਗਲਤੀਆਂ ਤੇ ਸਾਰਿਆਂ ਕੋਲ ਹੋ ਜਾਂਦੀਆਂ। ਫਿਰ ਕੀ ਹੋ ਗਿਆ, 10 ਕਿਲੋ ਗੁੜ ਪਾ ਕੇ ਸ਼ਰਾਬ ਕੱਢ ਲਈ, ਫਿਰ ਕੀ ਲੋੜਾ ਆ ਗਿਆ? ਉਹ ਕੋਈ ਨਹੀਂ, ਚਾਹ ਪਾਣੀ ਕਰ ਲਾਂਗੇ ਆਪਾਂ।
ਲੈ ਮੇਜਰ ਸਾਹਿਬ ਦਾ ਕੇਸ ਹੀ ਹੋਰ ਨਿਕਲ ਆਇਆ, ਆਪਾਂ ਤੇ ਐਵੇਂ ਖੋਤੀ ਖੋਤੀ ਕਰੀ ਜਾਣ ਡੇ।
ਓ ਜਨਾਬ, ਆ ਖੋਤੀ ਵਾਲੀ ਗੱਲ ਨਾ ਕਰੋ, ਇਹ ਗੱਲ ਚੰਗੀ ਨਹੀਂ ਜੇ।
ਉਹ ਬਜ਼ੁਰਗਾ, ਸ਼ਰਾਬ ਪੀਣੀ ਚੰਗੀ ਗੱਲ ਆ? ਉਹ ਸਿਹਤ ਵਾਸਤੇ ਕਿੰਨੀ ਹਾਨੀਕਾਰਕ ਆ। ਉਹ ਸਿਆਣਾ ਬੈਣਾ ਤੂੰ ਬੰਦਾ, ਪੀਂਦਾ ਚੰਗਾ ਲੱਗਦਾ ਵਾ? ਲਿਆ ਸਾਨੂੰ ਦੇ ਜਿਹੜੀ ਹੈਗੀ ਆ।
ਤੇ ਜਨਾਬ, ਤੁਹਾਡੇ ਲਈ ਨਹੀਂ ਹਾਨੀਕਾਰਕ?
ਉਹ ਸਾਨੂੰ ਕਾਹਦੀ ਹਾਨੀਕਾਰਕ ਆ? ਅਸੀਂ ਸਰਕਾਰ ਆ, ਸਰਕਾਰ ਨੂੰ ਸਾਰਾ ਕੁਝ ਹਜਮ ਆ। ਨਾਲੇ ਐਡਾ ਕਿਹੜਾ ਤੇਰਾ ਗਮ ਆ ਜਿਹਦੇ ਦੁੱਖ 'ਚ ਤੂੰ ਸ਼ਰਾਬ ਪੀਣਾ?
ਜਨਾਬ, ਦੁੱਖ ਤੁਹਾਨੂੰ ਕੀ ਦੱਸਾਂ, ਸਾਡੇ ਵੱਡੇ ਪਾਰੋਂ ਆਏ ਸੀ ਹੈਂ, ਲੈਲਪੁਰ ਪਿੰਡ ਹੀ ਮੇਰੇ ਬਾਪੂ ਦਾ। ਉਹ ਸਾਰੀ ਉਮਰ ਤਰਸਦਾ ਹੀ ਮਰ ਗਿਆ, ਉਹਨੂੰ ਕਿਸੇ ਨੇ ਜਾਣ ਨਹੀਂ ਦਿੱਤਾ ਉਧਰ। ਤੇ ਮਰਦਾ ਮਰਦਾ ਮੈਨੂੰ ਕਹਿ ਗਿਆ ਕਿ ਮੇਰੇ ਪਿੰਡੋਂ ਗੇੜਾ ਜ਼ਰੂਰ ਲਾ ਗਏ। ਤੇ ਮੈਂ ਭਰ ਭਰ ਕੇ ਕਾਗਜ਼ ਖੱਜਲ ਹੋ ਗਿਆ ਹਾਂ ਜਨਾਬ, ਕੋਈ ਵੀਜ਼ਾ ਵੂਜ਼ਾ ਨਹੀਂ ਮਿਲਿਆ। ਤੇ ਮੇਰੇ ਕੰਨਾਂ 'ਚ ਆਵਾਜ਼ਾਂ ਪੈਂਦੀਆਂ ਬਾਪੂ ਦੇ ਤਰਲਿਆਂ ਦੀਆਂ। ਤੇ ਜਦੋਂ ਫਿਰ ਮੈਨੂੰ ਦੁੱਖ ਹੁੰਦਾ, ਫਿਰ ਮੈਂ ਸ਼ਰਾਬ ਹੀ ਪੀਣੀ ਆ, ਮੈਂ ਕੀ ਕਰਾਂ ਫਿਰ?
ਓ ਵਾਹ ਓਏ ਪਾਪਾ, ਇੰਨਾ ਦਰਦ ਲਕੋ ਲਿਆ ਈ ਆਪਣੇ ਸੀਨੇ 'ਚ ਤੇ ਸਾਨੂੰ ਪਤਾ ਵੀ ਨਹੀਂ ਲੱਗਣ ਦਿੱਤਾ। ਉਹ ਨਿੱਕਿਆ, ਜਾ ਪੇਨ ਕਿਲਰ ਲਿਆ, ਪਾਪੇ ਦੀ ਪੀੜ ਹਟਾਈਏ।
ਓਏ ਉਹਦੇ ਨਾਲ ਨਹੀਂ ਹੋਣੀ ਪੀੜ ਠੀਕ ਓਏ।
ਤੇ ਫਿਰ ਸਾਹਿਬ ਬਹਾਦਰ ਹੁਣਾਂ ਕੋ ਗੋਲੀ ਨਾ ਮਰਾ ਦਈਏ, ਫਿਰ ਹੋ ਜੂਗੀ ਸਹੀ ਪੀੜ।
ਵੈਸੇ ਜਨਾਬ, ਸਰਕਾਰ ਨੂੰ ਵੀ ਸੋਚਣਾ ਚਾਹੀਦਾ ਵਾ, ਇਹਨੇ ਕਿਹੜਾ ਲਾਲਪੁਰ ਮੋਢਿਆਂ ਤੇ ਚੁੱਕ ਲਿਆਉਣਾ ਵਾ, ਜਾ ਲੈਣ ਦਵੇਂ ਹਾਂ।
ਉਹ ਸਰਪੰਚਾ, ਮੇਰਾ ਵੱਸ ਚੱਲੇ ਨਾ ਤੇ ਮੈਂ ਭਾਪੇ ਨੂੰ ਹੁਣੇ ਪਾਕਿਸਤਾਨ ਬਾਰਡਰ ਤੇ ਲਾਵਾਂ। ਉਹ ਸਾਡੀਆਂ ਵੀ ਕੁਝ ਮਜਬੂਰੀਆਂ ਹੁੰਦੀਆਂ ਨੇ, ਇਹ ਕੰਮ ਸਰਕਾਰ ਹੀ ਕਰੇ ਤੇ ਹੋਣੇ ਆ। ਪਰ ਬਾਬਾ, ਹੋਰ ਤੇ ਮੈਂ ਤੇਰੇ ਵਾਸਤੇ ਕੁਝ ਕਰ ਨਹੀਂ ਸਕਦਾ, ਪਰ ਇੱਕ ਤੇਰੇ ਵਾਸਤੇ ਖੁਸ਼ਖਬਰੀ ਹੈਗੀ ਓ।
ਖੁਸ਼ ਖਬਰੀ ਉਹ ਕਿਹੜੀ ਜਨਾਬ?
ਖੁਸ਼ਖਬਰੀ
ਓਏ ਉਹ ਤੁਸੀਂ ਕਾਗਜ਼ ਕੂਗਜ਼ ਭਰੇ ਹੋਣੇ ਆ ਉਧਰ ਜਾਣ ਨੂੰ, ਉਹ ਤੇਰੀ ਇਨਕੁਆਇਰੀ ਆ ਗਈ ਓ।
ਹੈਂ, ਮੇਰੇ ਕਾਗਜ਼ ਨਿਕਲ ਆਏ ਆ?
ਇਨਕੁਆਇਰੀ ਕਰਨ ਵਾਸਤੇ ਆਏ ਹੋਏ ਆ।
ਹਾਂ, ਨਿਕਲ ਆਏ ਆ।
ਤੇ ਮੈਂ ਜਾਊਂਗਾ ਪਾਕਿਸਤਾਨ?
ਬਿਲਕੁਲ ਜਾਏਗਾ। ਮੈਂ ਤੇ ਇਦਾਂ ਕਰੂੰਗਾ ਵੀ ਤੇਰੀ ਇਨਕੁਆਇਰੀ ਪੂਰੀ ਓਕੇ ਕਰਕੇ ਭੇਜ ਦੂੰਗਾ, ਗਾੜੀ ਤੇਰੇ ਕਰਮ।
ਓਏ
ਉਹ ਦਾਰਾ ਸਿਆਂ, ਵਧਾਈਆਂ ਹੋਣ।
ਪਰ ਸਰਪੰਚਾ, ਹੁਣ ਕੀ ਫਾਇਦਾ ਵਾ?
ਕਿਉਂ?
ਓਏ ਮੈਂ ਤੇ ਮੈਡਮ ਨੂਰ ਜਹਾਨ ਨੂੰ ਮਿਲਣ ਜਾਣਾ ਸੀ, ਹੁਣ ਤੇ ਉਹ ਵੀ ਮਰ ਗਈ ਆ।
ਉਹ ਪਾਪੇ ਦਾ ਤੇ ਬਹਾਨਾ ਸੀ, ਅੱਗ ਤੇ ਤੈਨੂੰ ਹੈਗੀ ਲੱਗੀ ਆ।
ਕਹਿੰਦਾ ਪਾਪੇ ਦਾ ਤੇ ਬਹਾਨਾ ਸੀ। ਅੱਛਾ, ਸਭ ਨਾਲੋਂ ਵਧੀਆ ਕਾਮੇਡੀ ਉਹ ਪਹਿਲੇ ਬੰਦੇ ਦੀ ਸੀ ਜਿਹੜਾ ਉਹ ਬੋਲਣ ਸੀ, ਉਹ ਵਿਆਹ ਕੇ ਖੁਰਲੀ ਦੇ ਵਿੱਚ ਵੜ ਕੇ ਕਹਿੰਦਾ ਕੀ ਕਰੇ ਮੱਝਾਂ ਦੇ ਚਿੱਚੜ ਕਰ।
ਚੱਲ ਆ ਕੇ ਕਹਿੰਦਾ ਬੱਚੇ ਤਾਂ ਸਾਨੂੰ ਦਿੰਦੀ ਨਹੀਂ, ਕਹਿੰਦਾ ਚਿੱਚੜ ਕਿੱਥੋਂ ਆ ਗਿਆ ਨਹੀਂ।
ਅੱਛਾ, ਉਹ ਇਨਕੁਆਇਰੀ ਕਰਨ ਆਏ ਸੀ ਤੇ ਕਦੀ ਵਿਚਾਰਿਆਂ ਨੇ ਖੋਤੀ ਦਾ ਉਹਨਾਂ ਨੂੰ ਕੇਸ ਲੱਭ ਗਿਆ, ਫਿਰ ਉਹਨਾਂ ਨੂੰ ਖਿਲਾ।
ਉਹ ਕਹਿੰਦੇ ਨਾ ਚੋਰ ਨੂੰ ਆਪਣਾ ਭਾਣਾ। ਉਹਨਾਂ ਨੂੰ ਲੱਗੇ ਕਿ ਸਾਨੂੰ ਕਿਸੇ ਨੇ ਸਾਡੀ ਸ਼ਿਕਾਇਤ ਕਰਕੇ ਸਾਨੂੰ ਫੜਨ ਆਏ, ਉਹ ਵਿਚਾਰੇ
ਉਹ ਵਿਚਾਰੇ ਇਨਕੁਆਇਰੀ ਕਰਨ ਵਾਸਤੇ ਆਏ ਹੋਏ ਨੇ।
ਕਰਨ ਆਏ।
ਲੇਕਿਨ ਵਾਕਈ ਇੱਕ ਗੱਲ ਹੈ ਕਿ ਉਹਨਾਂ ਨੇ ਜਿਹੜੀ ਗੱਲ ਦੱਸੀ ਹੈ ਨਾ ਕਿ ਵਿਚਾਰੇ ਲੋਕੀ ਕਾਗਜ਼ ਭਰ ਭਰ ਥੱਕ ਜਾਂਦੇ ਨੇ ਤੇ ਕਿ ਉਹਨਾਂ ਦਾ ਦਿਲ ਕਰੇ ਸਰਕਾਰਾਂ ਦਾ ਵੀਜ਼ਾ ਲਾਉਂਦੀਆਂ ਨੇ। ਲੇਕਿਨ ਇਹ ਕਿ ਹੁਣ ਅੱਗੇ ਨਾਲੋਂ ਇਹ ਜਿਹੜੀ ਰਾਹਦਾਰੀ ਖੁੱਲ ਗਈ ਹੈ ਨਾ, ਇਹਦੇ ਨਾਲ ਬੜਾ ਆਸਾਨੀ ਹੋ ਗਈ ਹੈ, ਬੜੀ ਆਸਾਨੀ ਹੋ ਗਈ ਹੈ।
ਖੁੱਲ ਗਈ ਹੈ ਨਾ, ਆਸਾਨੀ ਹੋ ਗਈ ਹੈ।
ਨਹੀਂ ਤੇ ਅੱਗੇ ਬੜੀ ਮੁਸ਼ਕਲ ਹੁੰਦੀ ਸੀ।
ਆਸਾਨੀ ਹੋ ਗਈ ਆ।
ਜਿਵੇਂ ਉਹਨੇ ਦੱਸਿਆ, ਮੇਰੇ ਪਾਪਾ ਜੀ ਜਿਹੜੇ ਨੇ ਉਹ ਵਿਚਾਰੇ ਰੋਂਦਿਆਂ ਕਰਲਾਂਦੇ ਮਰ ਗਏ ਕਿ ਲਾਇਲਪੁਰ ਇੱਥੇ ਕਿ ਉਹਦਾ ਨਾਮ ਮੈਂ ਜਾਣਾ, ਸਾਡੇ ਉੱਥੇ ਪਿਛਲੇ ਨੇ।
ਰੋਂਦੇ ਕੁਰਲਾਂਦੇ ਹੀ ਮਰ ਗਏ ਤੇ ਉਹ ਆ ਨਾ ਸਕੇ ਇੱਧਰ। ਹਾਂ।
ਬਾਕੀ ਇਹ ਕਿ ਬਹੁਤ ਹੀ ਵਧੀਆ ਸੀ, ਕਾਮੇਡੀ ਵੀ ਸੀ, ਮੈਸੇਜ ਵੀ ਸੀ, ਬਹੁਤ ਵਧੀਆ ਸੀ।
ਹਾਂਜੀ, ਬਹੁਤ ਵਧੀਆ ਸੀ।
ਤੁਹਾਨੂੰ ਕਿਦਾਂ ਦੇ ਲੱਗਾ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।
ਸਬਸਕ੍ਰਾਈਬ ਵੀ ਕਰਿਓ।
ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਆਪਣਾ ਖਿਆਲ ਰੱਖਿਓ।
ਜੱਜ ਰੱਬ ਰਾਖਾ।
ਰੱਬ ਰਾਖਾ।